ਹਲਕਾ ਸ੍ਰੀ ਹਰਗੋਬਿੰਦਪੁਰ ਦੇ ਅਧੀਨ ਆਉਂਦੇ ਪਿੰਡ ਜੈਤੋ ਸਰਜਾ ਵਿਖੇ ਕਰਵਾਏ ਜਾ ਰਹੇ 50ਵੇਂ ਗੋਲਡਨ ਜੁਬਲੀ ਫੁੱਟਬਾਲ ਅਤੇ ਕਬੱਡੀ ਟੂਰਨਾਮੈਂਟ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਤੇ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਇੰਚਾਰਜ ਰਾਜਨਬੀਰ ਸਿੰਘ ਘੁਮਾਣ, ਸਾਬਕਾ ਵਿਧਾਇਕ ਲਖਬੀਰ ਸਿੰਘ ਲੋਧੀ ਨੰਗਲ, ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਤੋਂ ਇਲਾਵਾ ਸਾਥੀਆਂ ਸਮੇਤ ਕੀਤੀ ਸ਼ਿਰਕਤ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਬਿਕਰਮਜੀਤ ਸਿੰਘ ਮਜੀਠੀਆ ਅਤੇ ਹਲਕਾ ਇੰਚਾਰਜ ਰਾਜਨਬੀਰ ਸਿੰਘ ਨੇ ਸਾਂਝੇ ਤੌਰ ਤੇ ਕਿਹਾ ਕਿ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਉਸ ਵਿੱਚ ਯੂਥ ਦਾ ਅਹਿਮ ਰੋਲ ਹੈ ਅਤੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਨੌਜਵਾਨ ਨਸ਼ਿਆਂ ਤੋਂ ਤਿਆਗ ਕੇ ਖੇਡਾਂ ਵੱਲ ਧਿਆਨ ਦੇਣ ਅਤੇ ਗੁਰੂ ਸਾਹਿਬ ਦੇ ਦਰਸਾਏ ਹੋਏ ਮਾਰਗ ਤੇ ਚੱਲਣ। ਅਤੇ ਬਿਕਰਮਜੀਤ ਸਿੰਘ ਮਜੀਠੀਆ ਨੇ ਭਾਨੇ ਸਿੱਧੂ ਦੀਆਂ ਭੈਣਾਂ ਅਤੇ ਸਰਪੰਚ ਉੱਤੇ ਹੋਏ 307 ਦੇ ਪਰਚੇ ਦੀ ਨਿੰਦਾ ਕਰਦੇ ਹੋਏ ਕਿਹਾ ਕਿ ਸਰਕਾਰ ਦਿੱਲੀ ਤੋਂ ਚੱਲੀ ਆ ਰਹੀ ਹੈ, ਭਾਨਾ ਸਿੱਧੂ ਸਰਕਾਰ ਨੂੰ ਸੱਤਾ ਵਿੱਚ ਲਿਆਉਣ ਵਾਲਾ ਹੈ। ਵੇਖੋ TV news India 265 ਲਈ ਪੱਤਰਕਾਰ ਰਣਜੀਤ ਸਿੰਘ ਨੇ ਜਸਵਿੰਦਰ ਬੇਦੀ ਦੀ ਖਾਸ ਰਿਪੋਰਟ।
ਪ੍ਰਧਾਨ ਸ਼੍ਰੋਮਣੀ ਅਕਾਲੀ ਦਲ
ਖਾਲੀ ਕਰਾ ਦੇ ਸਾਰੇ ਮੇਰੇ।
ਪ੍ਰਧਾਨ।
ਮੈਂ ਬੇਨਤੀ ਕਰਦਾ ਬਾਬਾ ਜੀ ਨੂੰ, ਬਾਬਾ ਜੀ, ਤੁਸੀਂ ਬੜੇ ਅਦਬ ਸਤਿਕਾਰ ਦੇ ਨਾਲ ਆਈਆਂ ਸਾਰੀਆਂ ਮਾਣਯੋਗ ਸਤਿਕਾਰਯੋਗ ਸ਼ਖਸੀਅਤਾਂ ਨੂੰ ਐਸਾ ਹੈ ਕੋਈ ਸ਼ਹਿਰ ਦੀ ਚੋਟੀ ਦਾ ਮੈਚ ਜਿਹੜਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ।
ਪੁਆਇੰਟ ਜਿਹੜਾ ਕਹਿੰਦੇ ਰੇਡਰ ਦੇ ਖਾਤੇ ਵਿੱਚ ਹੋ ਗਿਆ ਹੈ। ਅਗਲੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਬਿਨਾਂ ਦੇਰੀ ਕੀਤੇ ਗਰਾਊਂਡ ਦੇ ਵਿੱਚ ਪਹੁੰਚਣ। ਅਗਲੀਆਂ ਦੋਵੇਂ ਟੀਮਾਂ ਕਪੂਰਥਲਾ ਤੇ ਬਾਘਾ ਘਰਿਆਲਾ ਕਬੱਡੀ ਕਲੱਬ ਹੈ। ਉਹ ਟੀਮਾਂ ਨੂੰ ਮੇਰੀ ਬੇਨਤੀ ਹੈ, ਜਲਦੀ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣਾ ਹੈ। ਆਹ ਸਾਹਮਣੇ ਕਹਿੰਦੇ ਰੇਸ਼ਮ ਹੈ, ਕੰਬੋ ਭਲਕੇ ਵਾਲਾ 1 ਲੱਖ ਜਾਂ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤੇ।
ਤਹਿ ਦਿਲੋਂ ਧੰਨ ਰਹੀਆਂ ਸਨ। ਸੋ ਤਹਿ ਦਿਲੋਂ ਧੰਨਵਾਦ ਹੈ ਮੇਰੇ ਵੀਰ ਸਬ ਇੰਸਪੈਕਟਰ ਸਰਦਾਰ ਸਰਬਜੀਤ ਸਿੰਘ ਜੀ ਰੰਧਾਵਾ ਸੁਪੁੱਤਰ।
ਅੱਜ ਪਿੰਡ ਜੈਤੋ ਸਰਜਾ ਦੇ ਵਿਖੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਯਾਦ ਦੇ ਵਿੱਚ 50ਵਾਂ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੀ ਕਲੱਬ ਵੱਲੋਂ, ਜਿਹਦੇ ਵਿੱਚ ਕਬੱਡੀ, ਫੁੱਟਬਾਲ ਤੇ ਹੋਰ ਖੇਡਾਂ ਜਿਹੜੀਆਂ ਉਹ ਕਰਵਾਈਆਂ ਜਾਣਗੀਆਂ। ਤੇ ਬੜੀ ਵੱਡੀ ਗੱਲ ਆ, ਲੋਕ ਖੇਡਾਂ ਦੇ ਵੱਲ ਨੂੰ ਹੋਰ ਜ਼ਿਆਦਾ ਅੱਗੇ ਨੂੰ ਰੁਝਾਨ ਹੋਇਆ ਔਰ ਇਹ ਖੇਡਾਂ ਜਿਹੜੀਆਂ ਉਹ ਮਾਨਸਿਕ ਵਿਕਾਸ ਜਿੱਥੇ ਕਰਦੀਆਂ ਨੇ, ਉੱਥੇ ਫਿਜ਼ੀਕਲ ਵਿਕਾਸ ਕਰਦੀਆਂ ਜੇ, ਉੱਥੇ ਰਿਸ਼ਟ ਪੁਸ਼ਟ ਰਹਿਣ ਵਾਸਤੇ ਇਹ ਖੇਡਾਂ ਜਿਹੜੇ ਆ ਆਦਮੀ ਦੇ ਵਾਸਤੇ, ਇੱਕ ਮਨੁੱਖ ਵਾਸਤੇ ਬਹੁਤ ਲੋੜ ਆ। ਔਰ ਇਹ ਹਰ ਪਿੰਡ ਪੱਧਰ ਤੇ ਛੋਟੇ ਲੈਵਲ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ ਉੱਪਰ ਲੈਵਲ, ਬਜ਼ੁਰਗ ਵੀ ਈਵਨ ਜਿਹੜੇ ਆ, ਉਹਨਾਂ ਨੂੰ ਵੀ ਇਹ ਖੇਡਾਂ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ।
ਰਾਜਨ ਜੀ, ਪੰਜਾਬ ਬਚਾਓ ਯਾਤਰਾ ਪ੍ਰਧਾਨ ਪਾਰਟੀ ਵੱਲੋਂ ਕੀਤੀ ਜਾ ਰਹੀ, ਕਿਸ ਤਰੀਕੇ ਨਾਲ ਵੇਖਦੇ ਹੋ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ?
ਪੰਜਾਬ ਬਚਾਓ ਯਾਤਰਾ ਜਿਹੜੀ ਉਹ ਕੱਢਣ ਦਾ ਇੱਕ ਮਕਸਦ ਸੀਗਾ ਕਿ ਪਿਛਲੇ ਸਮੇਂ ਦੀ 2 ਸਾਲ ਪਹਿਲਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਤੇ ਲੋਕਾਂ ਨੂੰ ਮਿਸਗਾਈਡ ਕਰਕੇ, ਮਿਸਯੂਜ਼ ਕਰਕੇ ਤੇ ਇਹ ਸਰਕਾਰ ਬਣਾ ਲਈ। ਉਹ ਹੁਣ ਪਹਿਲੀਆਂ ਸਰਕਾਰਾਂ ਦਾ ਤੇ ਹੁਣ ਵਾਲੀਆਂ ਸਰਕਾਰਾਂ ਦਾ ਲੋਕ ਐਨਾਲਿਸਿਸ ਕਰਦੇ ਨੇ ਤੇ ਇਸ ਦੌਰਾਨ ਹੁਣ ਉਹਨਾਂ ਨੇ ਮਹਿਸੂਸ ਕੀਤਾ ਕਿ ਉਹ ਠੱਗੇ ਠੱਗੇ ਮਹਿਸੂਸ ਹੋ ਰਹੇ ਨੇ ਕਿ ਉਹਨਾਂ ਨਾਲ ਜਾਲਸਾਜ਼ੀ ਕਰਕੇ ਉਹਨਾਂ ਕੋਲ ਵੋਟਾਂ ਲਈਆਂ ਗਈਆਂ। ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੀ ਇਸ ਨਬਜ਼ ਨੂੰ ਟੋਹਿਆ, ਪਛਾਣਿਆ, ਫਿਰ ਉਹਨਾਂ ਨੇ ਮਹਿਸੂਸ ਕੀਤਾ ਕਿ ਮੈਂ ਕਿਉਂ ਨਾ ਲੋਕਾਂ ਕੋਲ ਆਪ ਜਾ ਕੇ, ਆਪ ਮੁਹਾਰੇ ਲੋਕ ਜਿਹੜੇ ਆ ਉਹ ਉਹਨਾਂ ਵੱਲ ਆ ਰਹੇ ਨੇ। ਤੇ ਉਹਨਾਂ ਨੇ 1 ਫਰਵਰੀ ਤੋਂ ਇਹ ਜਿਹੜੀ ਪੰਜਾਬ ਬਚਾਓ ਯਾਤਰਾ, ਲੋਕਾਂ ਦੇ ਦੁੱਖ ਦਰਦ, ਲੋਕਾਂ ਦੀ ਦੁੱਖ ਤਕਲੀਫਾਂ, ਲੋਕਾਂ ਦੇ ਜਿਹੜੇ ਵਲਵਲੇ ਆ, ਉਹਨਾਂ ਨੂੰ ਮਹਿਸੂਸ ਕਰਨ ਵਾਸਤੇ, ਉਹਨਾਂ ਨੂੰ ਆਪਣੇ ਜੋ ਸਰਕਾਰ ਦੇ ਵੱਲੋਂ ਤੰਗੀਆਂ ਪਰੇਸ਼ਾਨੀਆਂ, ਉਹਨਾਂ ਨੂੰ ਜਾਣਨ ਵਾਸਤੇ ਉਹਨਾਂ ਨੇ ਲੋਕ ਪੰਜਾਬ ਬਚਾਓ ਜਿਹੜੀ ਮੁਹਿੰਮ ਆ ਉਹ ਉੱਤੇ ਕੱਢੀ ਹੈ।
ਠੀਕ।
ਦੇਖੋ, ਸਭ ਤੋਂ ਪਹਿਲਾਂ ਤਾਂ ਜੈਤੋ ਸਰਜਾ ਨਗਰ ਵਾਲਿਆਂ ਨੂੰ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੇ ਨਾਂ ਤੇ ਜਿਹੜਾ ਇਹ ਸਮਰਪਿਤ ਸਪੋਰਟਸ ਕਲੱਬ ਚੱਲ ਰਿਹਾ, ਉਹਨਾਂ ਨੂੰ ਬਹੁਤ-ਬਹੁਤ ਵਧਾਈ ਹੈ। ਨਾਲ ਹੀ ਸਾਰੇ NRI ਭਰਾਵਾਂ ਦਾ ਧੰਨਵਾਦ ਹੈ, ਜਿਹੜਾ ਹਰ ਸਾਲ ਪਿੰਡ 'ਚ ਆ ਕੇ ਖੇਡਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਨੌਜਵਾਨੀ ਨੂੰ ਖੇਡਾਂ ਪ੍ਰਤੀ ਜੋੜਨ ਵਾਸਤੇ ਜੋ ਉਪਰਾਲਾ ਕਰਦੇ ਆ, ਖਰਚਾ ਕਰਦੇ ਆ, ਇਨਾਮ ਵੰਡਦੇ ਆ। ਮੈਂ ਸਮਝਦਾ ਨੌਜਵਾਨਾਂ ਨੂੰ ਬੜੀ ਵੱਡੀ ਇਨਕਰੇਜਮੈਂਟ ਮਿਲਦੀ ਹੈ, ਕਿਉਂਕਿ ਇਹ ਜਿਹੜੀ ਸਪੋਰਟਸ ਦੀ ਫੀਲਡ ਹੈ, ਇਹਦੇ 'ਚ ਜਿੰਨਾ NRI ਭਰਾਵਾਂ ਦਾ ਸਹਿਯੋਗ ਮਿਲੂਗਾ, ਉਨਾ ਹੀ ਮੈਂ ਸਮਝਦਾ ਪੰਜਾਬ ਔਰ ਦੇਸ਼ 'ਚੋਂ ਵੱਡੇ ਵੱਡੇ ਖਿਡਾਰੀ ਨਿਕਲਣਗੇ, ਕਿਉਂਕਿ ਬਹੁਤ ਵੱਡੀ ਆਬਾਦੀ ਆਪਣੀ, ਮਗਰ ਉਹਦੇ ਪ੍ਰਤੀ ਜੋ ਸਿੰਸੀਅਰਟੀ ਸਰਕਾਰਾਂ ਦੀ ਹੋਣੀ ਚਾਹੀਦੀ, ਉਹ ਘਾਟ ਦਿਸਦੀ ਆ। ਜੇ ਸਰਕਾਰਾਂ ਵੀ ਆਪਦੀ ਜ਼ਿੰਮੇਵਾਰੀ ਬਖੂਬੀ ਨਿਭਾਉਣ ਤੇ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਸਭ ਤੋਂ ਵੱਧ ਓਲੰਪਿਕਸ 'ਚ, ਏਸ਼ੀਅਨ ਗੇਮਸ 'ਚ, ਕਾਮਨਵੈਲਥ ਖੇਡਾਂ ਤੋਂ ਸਭ ਤੋਂ ਵੱਧ ਗੋਲਡ ਮੈਡਲ, ਜਿਵੇਂ ਚਾਈਨਾ ਦੀ ਕੋਈ ਗਿਣਤੀ ਮਿੰਤੀ ਨਹੀਂ ਸੀ, ਅੱਜ ਸਭ ਤੋਂ ਵੱਧ ਨੰਬਰ ਲੈ ਕੇ ਜਾਂਦੇ, ਸਾਡਾ ਦੇਸ਼ ਵੀ ਲੈ ਕੇ ਜਾਊਗਾ। ਇਸ ਲਈ ਸਰਵਨ ਸਿੰਘ ਹੋਰਾਂ ਨੂੰ, ਸਰਪੰਚ ਸਾਹਿਬ ਨੂੰ, NRI ਭਰਾਵਾਂ ਨੂੰ, ਇਕਬਾਲ ਸਿੰਘ ਜੀ ਜਿਹੜੇ ਪ੍ਰਧਾਨ ਨੇ ਕਲੱਬ ਦੇ, ਹੋਰ ਮੈਂਬਰ ਸਾਹਿਬਾਨਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਕਿਹਾ NRIਆਂ ਦਾ ਸਹਿਯੋਗ ਰਹਿੰਦਾ ਲਗਾਤਾਰ, ਹੈ ਨਾ, ਤੇ ਇੱਥੇ ਦੇਖਣ ਨੂੰ ਮਿਲਦਾ ਪੰਜਾਬ ਸੂਬੇ 'ਚ NRI ਦੀਆਂ ਜ਼ਮੀਨਾਂ 'ਤੇ ਕਬਜ਼ੇ ਕੀਤੇ ਜਾ ਰਹੇ।
ਵੈਸੇ ਤਾਂ ਜੀ ਸਰਕਾਰ ਇਹ NRI ਨਹੀਂ ਬਣਾਈ ਆ, ਤੇ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਪਈ ਇਹ ਸਭ ਤੋਂ ਪਹਿਲਾਂ। ਇਹ ਕੋਈ ਬਦਲਾਅ ਦਾ ਹੀ ਚੱਕਰ ਹੋਣਾ, ਆਹ ਅੱਜ ਕੱਲ੍ਹ ਉਹਦਾ ਵੀ ਬੜਾ, ਚਲੋ ਭਾਵੇਂ ਮੈਂ ਉਹਨਾਂ ਦੀ ਪੋਲਿਟਿਕਸ ਨਾਲ ਕੋਈ ਐਡੀ ਸਹਿਮਤੀ ਨਹੀਂ ਰੱਖਦਾ, ਮਗਰ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ ਮੈਂ ਜ਼ਰੂਰ ਮਹਿਸੂਸ ਕਰਦਾ ਕਿ ਬੰਦੇ ਨੂੰ ਕਹਿਣਾ ਚਾਹੀਦਾ। ਚਲੋ ਹਰੇਕ ਦੀ ਆਪਦੀ ਪੋਲਿਟਿਕਸ ਹੈ, ਹਰੇਕ ਨੇ ਆਪਦਾ ਕੰਮ ਕਰਨਾ। ਬਹੁਤ ਚਿਰਾਂ ਤੋਂ ਮੇਰੇ 'ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਨੇ ਸਿੱਧੂ 'ਤੇ ਕੁਛ ਨਹੀਂ ਬੋਲੇ। ਯਾਰ ਤਾਂ ਭਗਵੰਤ ਦੇ ਸੀ, ਭਗਵੰਤ ਨੂੰ ਬਣਾਉਣ ਵਾਲਿਆਂ 'ਚੋਂ ਸੀ, ਔਰ ਅੱਜ ਜਿਨ੍ਹਾਂ ਨੇ ਉਹਨੂੰ ਬਣਾਇਆ ਅੱਜ ਉਹਨਾਂ ਨੂੰ ਪੈ ਗਿਆ। ਕਿੱਥੇ ਪੰਜਾਬੀਆਂ ਨੂੰ ਵਿਚਾਰਨਾ ਚਾਹੀਦਾ ਕਿ ਕੀ ਤੁਹਾਡਾ ਫੈਸਲਾ ਸਹੀ ਸੀ, ਕਿਉਂਕਿ ਇਹ ਉਹ ਪਾਰਟੀ ਹੈ ਜਿਹਨੂੰ ਹਿਮਾਚਲ ਪ੍ਰਦੇਸ਼ ਨੇ ਰਿਜੈਕਟ ਕੀਤਾ, 1% ਤੋਂ ਘੱਟ ਵੋਟਾਂ, ਗੁਜਰਾਤ ਦੇ ਲੋਕਾਂ ਨੇ ਰਿਜੈਕਟ ਕੀਤਾ, ਦੇਸ਼ ਦੇ ਹੋਰ ਕਈ ਸੂਬੇ ਆ ਜਿੱਥੇ ਇਹਨਾਂ ਨੂੰ ਰਿਜੈਕਸ਼ਨ ਦਾ ਸਾਹਮਣਾ ਮਿਲਿਆ। ਹੁਣ ਇਲੈਕਸ਼ਨਾਂ ਹੋਈਆਂ ਮੱਧ ਪ੍ਰਦੇਸ਼, ਰਾਜਸਥਾਨ, ਹਰੇਕ ਥਾਂ ਇਹ ਨਕਾਰਤੇ ਗਏ। ਮਗਰ ਪਤਾ ਨਹੀਂ ਪੰਜਾਬੀ ਕਿਸ ਗੱਲ 'ਚ ਇਹਨਾਂ ਦੀ ਗੱਲਾਂ 'ਚ ਆ ਗਏ, ਔਰ ਅੱਜ ਐਡਾ ਵੱਡਾ ਪੰਜਾਬ ਦਾ ਨੁਕਸਾਨ ਹੋ ਰਿਹਾ ਕਿ ਪੰਜਾਬੀ ਜਿਹਦਾ ਲੋਹਾ ਦੁਨੀਆ ਮੰਨਦੀ ਹੈ, ਦੇਸ਼ ਦੁਨੀਆ ਦੇ ਕੋਨੇ-ਕੋਨੇ 'ਚ ਜਾ ਕੇ ਇਹਨਾਂ ਨੇ ਪੱਗ ਦਾ ਸ਼ਾਨ ਉੱਚੀ ਕੀਤੀ ਹੈ। ਅੱਜ ਕੀ ਉਹਨੂੰ ਕੋਈ 4.5 ਫੁੱਟ ਦਾ ਬੰਦਾ ਦਿੱਲੀਓਂ ਚਲਾਊਗਾ? ਦਿੱਲੀ ਮਾਡਲ, ਦਿੱਲੀ ਮਾਡਲ, ਕਾਹਦਾ ਦਿੱਲੀ ਮਾਡਲ ਲੁੱਟ ਖਸੁੱਟ ਦਾ? ਹਰੇਕ ਚੀਜ਼ 'ਚ ਅੱਜ ਦਿੱਲੀ ਵਾਲਿਆਂ ਨੂੰ ਜਾਂ ਬਾਹਰ ਤੋਂ ਲਿਆ ਕੇ ਲੋਕਾਂ ਨੂੰ ਕਾਬਜ ਕਰਤਾ, ਚਾਹੇ ਰਾਜ ਸਭਾ ਕੁਛ, ਔਰ ਉਹਦੇ ਰਿਜ਼ਲਟ ਵੇਖੀ ਰਹੇ। ਅੱਜ ਮੈਂ ਭਾਵੇਂ ਭਾਣੇ ਤੇ ਲੱਖੇ ਦੀ ਪੋਲਿਟਿਕਸ, ਉਹਨਾਂ ਦੀ ਸ਼ਬਦਾਵਲੀ, ਉਹਨਾਂ ਦੀ ਬੋਲਬਾਲੀ, ਬਹੁਤ ਕੁਛ ਬੋਲਦੇ ਆ, ਮੈਂ ਸਹਿਮਤ ਨਹੀਂ, ਮਗਰ ਧੀਆਂ ਭੈਣਾਂ ਸਾਂਝੀਆਂ। ਉਹਨਾਂ ਦੀ ਸਿਸਟਰ ਇੱਕ ਹੈਗੇ ਕਿਰਨਦੀਪ ਕੌਰ, ਜਿਹੜੇ ਹੈੱਡਮਾਸਟਰ ਨੇ, ਉਹ ਲੱਗੇ ਆ ਜੀ ਉੱਭੇ ਪਿੰਡ 'ਚ, ਉਹਨਾਂ 'ਤੇ 307 ਦਾ ਪਰਚਾ ਦੇ ਦਿੱਤਾ। ਦੂਜੇ ਸਿਸਟਰ ਜਸਪਾਲ ਕੌਰ, ਉਹ ਪਟਿਆਲੇ ਵਿਆਹੇ ਆ ਔਰ ਮੌਕੇ 'ਤੇ ਇੱਕ ਸਕੂਲ 'ਚ ਸੀ, ਇੱਕ ਆਪਦੇ ਘਰੇ ਸੀ ਪਟਿਆਲੇ, ਦੋਵਾਂ 'ਤੇ 307 ਲਾਤੀ। ਅੱਜ ਮੇਰੀ ਗੱਲ ਵੀ ਹੋਈ ਸਰਬਜੀਤ ਸਰਪੰਚ ਕੋਟ ਦੁੰਨੇ ਵਾਲੇ ਨਾਲ, ਉੱਤੇ ਵੀ ਉਹ ਥਾਣੇ ਸੀ ਉਸ ਦਿਨ 3 ਤਰੀਕ ਨੂੰ, ਉੱਤੇ ਵੀ 307 ਲਾਤੀ। ਮਤਲਬ ਇਹ ਜਿਹੀ ਹਨੇਰਗਰਦੀ ਮੌਜੂਦਾ ਸਰਕਾਰ ਕਰ ਰਹੀ ਹੈ, ਹਰੇਕ ਝੂਠੇ ਪਰਚੇ, NRI ਦੀ ਜ਼ਮੀਨਾਂ 'ਤੇ ਕਬਜ਼ੇ, ਔਰ ਕਬਜ਼ੇ ਕੌਣ ਕਰ ਰਿਹਾ? ਆਪ ਦੇ ਕਾਰਕੁਨ ਆਪ ਜਾਂ ਆਪ ਦੇ MLA ਕਰਾ ਰਹੇ। ਇਸ ਲਈ ਤਾਂ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਵਿਚਾਰਨਾ ਚਾਹੀਦਾ, ਔਰ ਮੈਂ ਸਮਝਦਾ ਉਹਨਾਂ ਨੇ ਸਮਝ ਲਿਆ। ਇੱਕ ਵਾਰੀ ਜ਼ਰੂਰ ਉਹਨਾਂ ਨਾਲ ਧੋਖਾ ਹੋਇਆ, ਸਬਕ ਸਿਖਾਉਣਗੇ ਜੋ ਹਾਲਾਤ ਬਣੇ ਹੋਏ ਆ। ਇਹ ਸਰਕਾਰਾਂ, ਇਹ ਪਾਵਰਾਂ ਕਦੇ ਪੱਕੀਆਂ ਨਹੀਂ ਰਹੀਆਂ, ਇਹ ਆਂਦੀ ਜਾਂਦੀ ਰਹਿੰਦੀ ਆ, ਮਗਰ ਜੋ ਹੁਣ ਮੌਜੂਦਾ ਆਪ ਦੀ ਸਰਕਾਰ ਨੇ ਹਾਲਾਤ ਬਣਾਤੇ, ਮੈਨੂੰ ਨਹੀਂ ਲੱਗਦਾ ਮੁੜ ਕੇ ਇਹਨਾਂ ਤੇ ਕੋਈ ਗਲਤੀ ਵੀ ਕਰੂਗਾ ਇਹਨਾਂ ਨੂੰ ਵੋਟ ਪਾਉਣ ਲਈ।
ਬਿਲਕੁਲ ਜੀ।
ਅਕਾਲੀ ਦਲ ਦਾ ਸਮਝੌਤਾ ਬੀਜੇਪੀ ਨਾਲ ਹੋ ਸਕਦਾ?
ਸਾਡਾ ਜੀ ਪੰਜਾਬ ਦੇ ਭਲੇ ਨਾਲ ਸਮਝੌਤਾ ਹੋ ਸਕਦਾ, ਪੰਜਾਬ ਦੀ ਭਲਾਈ ਲਈ ਸਮਝੌਤਾ ਹੋ ਸਕਦਾ।
ਪੰਜਾਬ ਦੀ ਤਰੱਕੀ ਲਈ ਸਾਡਾ ਸਮਝੌਤਾ, ਬਾਕੀ ਪਾਰਟੀਆਂ ਪੂਟੀਆਂ ਛੋਟੀ ਗੱਲ ਹੈ, ਜਦੋਂ ਜਿਹਦੇ ਨਾਲ ਹੋਊਗਾ। ਅੱਜ ਤਾਂ ਬਸਪਾ ਨਾਲ ਹੈ, ਜੇ ਕੋਈ ਹੋਊਗੀ ਤਬਦੀਲੀ, ਤੁਸੀਂ ਲਿਖੀ ਪੂਰੀ ਜਾਂਦੇ ਹੋ, ਜੇ ਕੋਈ ਹੋਊ ਤੁਹਾਨੂੰ ਦੱਸ ਦਿਆਂਗੇ ਜਾਂ ਤੁਹਾਡੀ ਅਖਬਾਰ 'ਚੋਂ ਪੜ੍ਹ ਲਿਆਂਗੇ।
ਠੀਕ ਹੈ ਸਰ, ਠੀਕ।
Thank you.